ਇਹ ਪੁਲਿਸ ਵਾਲਾ ਬਾਈ ਆ, ਇਹਨੇ ਕਿੰਨੇ ਟੈਸਟ ਪਾਸ ਕੀਤੇ ਹੋਣਗੇ, ਕਿੰਨਾ ਨੌਜਵਾਨ ਤਕੜਾ ਹੈ, ਕਿੰਨਾ ਸੋਹਣਾ ਸੁਨੱਖਾ ਜੱਚਦਾ, ਕਿੰਨੇ ਰੋਹਬ ਨਾਲ ਤੁਰਦਾ। ਤੇ ਇਹਨਾਂ ਨੂੰ ਕੀ ਬਣਾਇਆ ਵਾ ਸਿਆਸੀ ਲੋਕਾਂ ਨੇ ਵੀ ਕਦੇ ਟਾਕੀ ਖੋਲ ਲਾ, ਕਦੇ ਲਾ ਦੇ, ਕਦੇ ਪਾਣੀ ਦੀ ਬੋਤਲ ਚੱਕ ਲਿਆ, ਕਦੇ ਫੋਨ ਰੱਖ ਦੇ, ਕਦੇ ਫੜਾ ਦੇ, ਕਦੇ ਘਰ ਵਾਲੀ ਦੇ ਸੈਂਡਲ ਚੱਕ ਲਾ। ਆਹ ਬਣਾ ਕੇ ਰੱਖਤਾ ਇਹਨਾਂ ਨੌਜਵਾਨਾਂ ਨੂੰ। ਇਹਨਾਂ ਨੂੰ ਕੋਈ ਪੁੱਛੇ ਵੀ ਤੁਸੀਂ ਇੰਨੀ ਪੜ੍ਹਾਈ ਕੀਤੀ, ਸਵੇਰੇ ਉੱਠ ਕੇ 4-5 ਵਜੇ ਤੁਸੀਂ ਕਿਤਾਬਾਂ ਚੱਕੀਆਂ ਹੋਣੀਆਂ, ਗਰਾਊਂਡਾਂ ਦੇ ਵਿੱਚ ਭੱਜੇ ਤੁਸੀਂ, ਐਕਸਰਸਾਈਜ਼ਾਂ ਕੀਤੀਆਂ, ਮਾਂ-ਬਾਪ ਨੇ ਤੁਹਾਡਿਆਂ ਨੇ ਪੈਸੇ ਲਾਏ ਵੀ ਤੁਹਾਨੂੰ ਕੀ ਬਣਾਉਣ ਵਾਸਤੇ, ਇੱਕ ਪੁਲਿਸ ਅਫਸਰ ਬਣਾਉਣ ਵਾਸਤੇ, ਤੇ ਅੱਜ ਉਹ ਬਣੇ ਕੀ ਫਿਰਦੇ ਆ? ਚੌਕੀਦਾਰ। ਇਹ ਜਿਹੜੇ IPS ਬਣੇ ਨੇ, ਇਹ ਨਾ ਇਸ ਕੰਮ ਵਾਸਤੇ ਮਿਹਨਤਾਂ ਕਰੀਆਂ ਸੀ ਇਹਨਾਂ ਨੇ ਵੀ ਗੂੰਗੇ ਬਣਨਾ ਇਹਨਾਂ ਨੇ। ਪੁਲਿਸ ਆ ਜਿਹੜੀ, ਉਹ ਇਸ ਟਾਈਮ ਸਰਕਾਰ ਦਾ ਟੂਲ ਬਣ ਕੇ ਕੰਮ ਕਰਨ ਲੱਗੀ ਹੋਈ ਆ। ਪਹਿਲਾਂ ਤਾਂ ਪੁਲਿਸ ਹੀ ਨਹੀਂ ਜਾ ਰਹੀ ਉੱਥੇ, 4.5 ਘੰਟੇ ਬਾਅਦ ਉੱਥੇ DSP ਖੜਾ ਜਾ ਕੇ, ਤੇ ਅੱਜ ਆ ਕਿੰਨੀ ਪੁਲਿਸ ਲੱਗੀ ਹੋਈ ਆ। ਅੱਜ ਨਹੀਂ ਇਹ ਬਿਜ਼ੀ, ਅੱਜ ਇਸ ਉਰੇ ਆ ਲੋਕਾਂ ਦੇ ਹਜੂਮ ਦੇ ਪਹੁੰਚਣ ਤੋਂ ਪਹਿਲਾਂ ਡੰਡੇ ਲੈ ਕੇ ਖੜੇ ਆ। ਲੋਕਾਂ ਨੂੰ ਕੁੱਟਣ ਵਾਸਤੇ ਪੁਲਿਸ ਹੈਗੀ ਆ, ਪਰ ਕੁੱਟੇ ਹੋਏ ਲੋਕਾਂ ਦੇ ਬਿਆਨ ਲੈਣ ਵਾਸਤੇ ਉਦੋਂ ਕੋਈ ਪੁਲਿਸ ਆਏ ਨਹੀਂ, ਉਦੋਂ ਬਿਜ਼ੀ ਆ ਇਹ।
ਲੋਕਾਂ ਦੀ ਰੱਖਿਆ ਦੇ ਲਈ ਹੈ, ਪਰ ਇੱਥੇ ਇਹ ਹੋ ਰਿਹਾ ਕਿ ਪੁਲਿਸ ਡਰਾ ਰਹੀ ਹੈ ਉਹਨਾਂ ਨੂੰ ਕਿ ਤੁਸੀਂ ਹਿਸਾਬ ਲਾ ਲਓ ਜੇਕਰ ਆਵਾਜ਼ ਚੱਕੀ ਜਾਂ ਕੋਈ ਵੀਡੀਓ ਪਾਈ, ਵੀਡੀਓ ਡਿਲੀਟ ਕਰਾ ਰਹੀ ਹੈ ਪੁਲਿਸ।
ਪਬਲਿਕ ਇੰਟਰਸਟ ਨੂੰ ਮੁੱਖ ਰੱਖ ਕੇ ਪੁਲਿਸ ਨੇ ਆਪਣਾ ਕੰਮ ਕਰਨਾ ਹੁੰਦਾ, ਪਰ ਪੋਲੀਟੀਕਲੀ ਇੰਟਰਸਟ ਨੂੰ ਮੁੱਖ ਰੱਖ ਕੇ ਪੁਲਿਸ ਕੰਮ ਕਰ ਰਹੀ ਆ। ਰਣਜੀਤ ਸਿੰਘ ਗਿੱਲ ਦੀ ਜਿਹੜੀ ਐਕਟੀਵਿਟੀ ਆ, ਉਹ ਸਰਕਾਰ ਦੇ ਖਿਲਾਫ ਨਹੀਂ ਹੈ, ਉਹਦੀ ਇਮਾਨਦਾਰ ਐਕਟੀਵਿਟੀ ਹੈ ਉਸ ਬੰਦੇ ਦੀ, ਉਹਨੇ ਉਹ ਕੀਤੀ, ਪਰੰਤੂ ਸਰਕਾਰ ਦੱਬਣ ਲੱਗੀ ਹੈ। ਕਿਉਂ? ਕਾਰਨ ਕਿਉਂਕਿ ਸਰਕਾਰ ਦੀ ਜਿਹੜੀ ਗੰਦਗੀ ਹੈ ਨਾ, ਸਰਕਾਰ ਦੀ ਅਸਲ ਸੱਚਾਈ ਹੈ, ਉਹ ਸਾਹਮਣੇ ਆ ਜਾਣੀ ਹੈ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਅੱਜ ਗਿੱਦੜਬਾਹਾ ਦੇ ਵਿੱਚ ਪੱਤਰਕਾਰ ਰਣਜੀਤ ਗਿੱਲ ਦੀ ਹੋਈ ਕੁੱਟਮਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ, ਤਾਂ ਉੱਥੇ ਹੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਬਾਈ ਖੁਸ਼ਵਿੰਦਰ ਹੋਣਗੇ। ਬਾਈ ਜੀ, ਸਭ ਤੋਂ ਪਹਿਲਾਂ ਜੋ ਇਹ ਘਟਨਾ ਵਾਪਰੀ ਹੈ, ਇੱਕ ਪੱਤਰਕਾਰ ਜੋ ਕਿ ਸਰਕਾਰ ਦੇ ਅਧਿਕਾਰੀਆਂ ਦਾ ਕਰਨ ਵਾਲਾ ਕੰਮ ਕਰ ਰਿਹਾ, ਦਿਖਾ ਰਿਹਾ ਕਿ ਭਾਈ ਬਾਹਰੋਂ ਆ ਕੇ ਤੁਹਾਡੀਆਂ ਮੰਡੀਆਂ ਵਿੱਚ ਝੋਨਾ ਵਿਕ ਰਿਹਾ, ਉਹਦੀ ਕੁੱਟਮਾਰ ਹੁੰਦੀ ਹੈ। ਕੁੱਟਮਾਰ ਹੋਣ ਤੋਂ ਬਾਅਦ ਪੁਲਿਸ ਨੂੰ ਡਰਾ ਰਹੀ ਹੈ ਕਿ ਆਵਾਜ਼ ਨਾ ਚੱਕਣੀ, ਤੇਰੇ ਉੱਤੇ ਹੀ ਕਾਰਵਾਈ ਕਰ ਦਾਂਗੇ। ਸਾਰੇ ਕਹੀ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਸਲ ਦੇ ਵਿੱਚ ਇਹ ਸਾਡੀ ਸਮਾਜਿਕ ਤੌਰ ਤੇ ਤਰਾਸਦੀ ਹੈ ਜੀ, ਜਿਹੜੀ ਇਹ ਤਸਵੀਰ ਨਿਕਲ ਕੇ ਆ ਰਹੀ ਹੈ ਨਾ ਜੀ, ਇਹ ਬਹੁਤ ਨਿਰਾਸ਼ ਕਰਨ ਵਾਲੀ ਤਸਵੀਰ ਹੈ। ਸਮਾਜ ਦੀ ਸਿਰਜਣਾ ਇਹ ਕਹਿ ਕੇ ਇਹਨਾਂ ਨੇ ਕਿਹਾ ਸੀ ਵੀ ਇੱਦਾਂ ਦੀ ਕਰਾਂਗੇ ਵੀ ਇਨਸਾਫ ਮਿਲੂਗਾ ਹਰ ਇੱਕ ਨੂੰ, ਕੋਈ ਧੱਕਾ ਨਹੀਂ ਹੋਊਗਾ। ਜਿੰਨੀਆਂ ਚੋਰੀਆਂ ਪਿਛਲੀਆਂ ਪਾਰਟੀਆਂ ਕਰ ਰਹੀਆਂ ਸੀਗੀਆਂ ਰਲ ਕੇ ਨੈਕਸਸ ਦੇ ਰੂਪ ਦੇ ਵਿੱਚ, ਉਹ ਸਾਰੀਆਂ ਉਜਾਗਰ ਕਰਾਂਗੇ ਤੇ ਪੰਜਾਬ ਦੀ ਲੁੱਟ ਨੂੰ ਰੋਕਿਆ ਜਾਊਗਾ। ਇਹ 2022 ਦੇ ਵਿੱਚ ਆਮ ਆਦਮੀ ਪਾਰਟੀ ਦਾ ਪਹਿਲਾ ਨਾਅਰਾ ਤੇ ਪਹਿਲੀ ਸਟੇਟਮੈਂਟ ਇਹੀ ਹੁੰਦੀ ਸੀਗੀ ਹਰ ਇੱਕ ਸਟੇਜ ਤੋਂ, ਹਰ ਇੱਕ ਪਾਸੇ। ਔਰ ਟੋਟਲ ਇਹਨੇ ਕਿਹਾ ਸੀ ਵੀ ਇਮਾਨਦਾਰ ਪ੍ਰਸ਼ਾਸਨ ਤੇ ਇਮਾਨਦਾਰ ਸਰਕਾਰ, ਜ਼ੀਰੋ ਟੋਲਰੈਂਸ ਵੀ ਕਹਿਤਾ। ਨਾਲ ਇਹਨਾਂ ਨੇ ਇਹ ਵੀ ਕਿਹਾ ਸੀ ਵੀ ਭਗਤ ਸਿੰਘ, ਤੇ ਸਹੁੰ ਖਾਧੀ ਸੀ, ਤੇ ਜਦੋਂ ਚੁਣੀ ਗਈ ਸਰਕਾਰ ਫਿਰ ਖਟਕੜ ਕਲਾਂ ਜਾ ਕੇ ਸਹੁੰ ਖਾਧੀ। ਭਗਤ ਸਿੰਘ ਦੀ ਮਿੱਟੀ ਦੇ ਵਿੱਚ ਖੜ੍ਹ ਕੇ ਇਹਨਾਂ ਨੇ ਸਹੁੰ ਖਾਧੀ ਵੀ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਪਰ ਪੰਜਾਬ ਨੂੰ ਇਸ ਟਾਈਮ ਜਿਹੜੀ ਤਸਵੀਰ ਆ ਪੰਜਾਬ ਦੀ, ਉਹ ਤਾਂ ਕਿਤੇ ਗੋਲੀ ਚੱਲ ਰਹੀ ਆ, ਕਿਤੇ ਫਿਰੌਤੀਆਂ ਨੇ, ਕਿਤੇ ਕਤਲ ਹੋ ਰਿਹਾ, ਕਿਤੇ ਪੱਤਰਕਾਰਾਂ ਦੇ ਨਾਲ ਕੁੱਟਮਾਰ ਹੋਣ ਲੱਗ ਗਈ, ਇਹਨਾਂ ਨੂੰ ਧਮਕੀਆਂ ਮਿਲਣ ਲੱਗ ਗਈਆਂ। ਔਰ ਪੁਲਿਸ ਹੈ ਜਿਹੜੀ, ਉਹ ਇਸ ਟਾਈਮ ਸਰਕਾਰ ਦਾ ਟੂਲ ਬਣ ਕੇ ਕੰਮ ਕਰਨ ਲੱਗੀ ਹੋਈ ਆ। ਕਿੱਡੇ ਵੱਡੇ ਧੱਬੇ ਲੱਗੇ ਜੀ ਪਿੱਛੇ। ਪਹਿਲਾਂ ਉਹ DIG Ropar ਵਾਲਾ ਭੁੱਲਰ, ਕਿੱਡਾ ਵੱਡਾ ਧੱਬਾ, ਕਿੱਡਾ ਵੱਡਾ ਦਾਗ ਆ ਉਹ IPS lobby ਤੇ ਵੀ, ਸਰਕਾਰ ਤੇ ਵੀ। ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਹੈ ਜਿਹੜਾ, ਉਹ SSP Tarn Taran ਨੂੰ ਸਸਪੈਂਡ ਕਰ ਰਿਹਾ। IPS ਹੈ ਰਵਜੋਤ ਕੌਰ ਗਰੇਵਾਲ, ਕਿੱਡਾ ਵੱਡਾ ਧੱਬਾ ਜੀ, ਸਾਰੀ ਜ਼ਿੰਦਗੀ ਉਹਦੀ ਸਰਵਿਸ ਦੇ ਵਿੱਚ ਉਹ ਦਾਗ ਰਹਿਣਾ। ਉਸ ਤੋਂ ਬਾਅਦ SSP ਦੂਸਰਾ ਮਨਿੰਦਰ ਸਿੰਘ ਜੀ ਨੂੰ ਸਸਪੈਂਡ ਕੀਤਾ ਸਰਕਾਰ ਨੇ, IPS ਚੱਕਤਾ ਜੀ ਉਹ ਵੀ ਕੰਮ। ਉਸ ਤੋਂ ਬਾਅਦ ਹੁਣ ਇੱਕ ਪੱਤਰਕਾਰ ਜਿਹੜਾ ਆਪਾਂ ਤਾਂ ਸਾਰੇ ਗੱਲ ਕਰਦੇ ਵੀ ਸਰਕਾਰ ਦੀ ਡਿਊਟੀ ਕਰ ਰਿਹਾ, ਮੈਂ ਕਹਿੰਦਾ ਵੀ ਛੱਡ ਦਈਏ ਇਸ ਗੱਲ ਨੂੰ, ਪਰ ਉਹ ਆਪਣੀ ਡਿਊਟੀ ਕਰ ਰਿਹਾ। ਇੱਕ ਪੱਤਰਕਾਰ ਦਾ ਪਹਿਲਾ ਧਰਮ ਇਹ ਹੈ ਵੀ ਸਮਾਜ ਦੀ ਅਸਲ ਸੱਚਾਈ ਜਾਂ ਸਮਾਜ ਦੇ ਵਿੱਚ ਜੋ ਕੁਝ ਸਾਡੇ ਆਲੇ ਦੁਆਲੇ ਵਾਪਰ ਰਿਹਾ, ਉਹਨੂੰ ਸਕਰੀਨ ਤੇ ਜਾਂ ਉਹਨੂੰ ਪੇਪਰ ਤੇ, ਅਖਬਾਰ ਤੇ ਲਿਆ ਕੇ ਲੋਕਾਂ ਤੱਕ ਪਹੁੰਚਦਾ ਕਰਨਾ ਉਹਨੇ, ਤੇ ਉਹ ਆਪਣੀ ਡਿਊਟੀ ਕਰ ਰਿਹਾ ਉੱਥੇ। ਉਹਨੇ ਉਹ ਡਿਊਟੀ ਕੀਤੀ। ਪਰ ਦੇਖੋ ਤੁਸੀਂ ਉਹਨਾਂ ਲੋਕਾਂ ਦੇ ਕਿੰਨੇ ਹੌਸਲੇ ਆ, ਇੱਕ ਤਾਂ ਚੋਰੀ, ਉੱਪਰ ਤੋਂ ਸੀਨਾ ਚੋਰੀ, ਤੇ ਸ਼ਰੇਆਮ ਫੜ ਕੇ ਉੱਥੇ ਉਹਦੀ ਮਾਰ ਕੁੱਟ ਕਰਦੇ ਆ, ਜਾਨੋਂ ਮਾਰਨ ਦੀ ਕੋਸ਼ਿਸ਼ ਕਰਦੇ ਆ, ਫਿਰ ਉਹ ਬਚਦਾ, ਫਿਰ ਕਹਿੰਦਾ ਵੀ ਬਚ ਗਿਆ, ਨਹੀਂ ਛੱਡਾਂਗੇ, ਧਮਕੀ ਦਿੰਦੇ ਆ ਜੀ। ਤੇ ਉਹ ਹਸਪੀਟਲ ਦੇ ਵਿੱਚ ਐਡਮਿਟ ਹੋ ਕੇ ਪੁਲਿਸ ਨੂੰ ਆਪਣੇ ਬਿਆਨ ਦੇ ਰਿਹਾ। ਪਹਿਲਾਂ ਤਾਂ ਪੁਲਿਸ ਹੀ ਨਹੀਂ ਜਾ ਰਹੀ ਉੱਥੇ, 4.5 ਘੰਟੇ ਬਾਅਦ ਉੱਥੇ DSP ਖੜਾ ਜਾ ਕੇ। ਤੇ ਅੱਜ ਆ ਕਿੰਨੀ ਪੁਲਿਸ ਲੱਗੀ ਹੋਈ ਆ, ਅੱਜ ਨਹੀਂ ਇਹ ਬਿਜ਼ੀ, ਅੱਜ ਇਸ ਉਰੇ ਆ ਲੋਕਾਂ ਦੇ ਹਜੂਮ ਦੇ ਪਹੁੰਚਣ ਤੋਂ ਪਹਿਲਾਂ ਡੰਡੇ ਲੈ ਕੇ ਖੜੇ ਆ। ਲੋਕਾਂ ਨੂੰ ਕੁੱਟਣ ਵਾਸਤੇ ਪੁਲਿਸ ਹੈਗੀ ਆ, ਪਰ ਕੁੱਟੇ ਹੋਏ ਲੋਕਾਂ ਦੇ ਬਿਆਨ ਲੈਣ ਵਾਸਤੇ ਉਦੋਂ ਕੋਈ ਪੁਲਿਸ ਆਏ ਨਹੀਂ, ਉਦੋਂ ਬਿਜ਼ੀ ਆ ਇਹ। ਫਿਰ ਤੋਂ ਮੰਗ ਕੀ ਆ ਵੀ ਜੋ ਮੇਰੇ ਨਾਲ ਹੋਇਆ ਉਹਨੂੰ ਹੂਬਹੂ ਜੋ ਆਫੈਂਸਸ ਬਣਦੇ ਨੇ, ਜੋ ਧਾਰਾਵਾਂ ਬਣਦੀਆਂ ਨੇ, ਉਹ FIR ਦੇ ਵਿੱਚ ਦਰਜ ਕਰ ਲਓ। ਇਹ ਮੰਗ ਜਾਇਜ਼ ਹੈ ਕਿ ਨਜਾਇਜ਼ ਹੈ ਜੀ? ਜਾਇਜ਼ ਮੰਗ ਹੈ ਬਿਲਕੁਲ, ਪਰ ਨਹੀਂ ਹੋ ਰਹੀ। ਕਾਰਨ ਸਿਆਸੀ ਦਖਲਅੰਦਾਜ਼ੀ ਆ, ਸਿਆਸੀ ਕੰਟਰੋਲ ਆ ਟੋਟਲ। ਇਹਨਾਂ ਨੂੰ ਕੋਈ ਪੁੱਛੇ ਵੀ ਤੁਸੀਂ ਇੰਨੀ ਪੜ੍ਹਾਈ ਕੀਤੀ, ਸਵੇਰੇ ਉੱਠ ਕੇ 4-5 ਵਜੇ ਤੁਸੀਂ ਕਿਤਾਬਾਂ ਚੱਕੀਆਂ ਹੋਣੀਆਂ, ਤੁਸੀਂ ਪੜ੍ਹੇ, ਮਿਹਨਤਾਂ ਕਰ ਕਰਕੇ ਪੜ੍ਹੇ, ਗਰਾਊਂਡਾਂ ਦੇ ਵਿੱਚ ਭੱਜੇ ਤੁਸੀਂ, ਐਕਸਰਸਾਈਜ਼ਾਂ ਕੀਤੀਆਂ, ਮਾਂ-ਬਾਪ ਨੇ ਤੁਹਾਡਿਆਂ ਨੇ ਪੈਸੇ ਲਾਏ, ਤੁਹਾਡੇ ਮਾਂ-ਬਾਪ ਨੇ ਵੀ ਤੰਗੀਆਂ ਕੱਟੀਆਂ ਵੀ ਤੁਹਾਨੂੰ ਕੀ ਬਣਾਉਣ ਵਾਸਤੇ, ਇੱਕ ਪੁਲਿਸ ਅਫਸਰ ਬਣਾਉਣ ਵਾਸਤੇ। ਤੇ ਅੱਜ ਇਹ ਪੁਲਿਸਿੰਗ ਆ।
ਆਹ ਪੁਲਿਸਿੰਗ ਹੈ। ਕਿੰਨਾ ਪੈਸਾ ਸਰਕਾਰ ਦਾ ਲੱਗਦਾ, ਕਿੰਨਾ ਪੈਸਾ ਸਰਕਾਰੀ ਖਜ਼ਾਨੇ 'ਚੋਂ ਲੱਗ ਜਾਂਦਾ ਇੱਕ ਪੁਲਿਸ ਨੌਜਵਾਨ, ਇੱਕ ਪੁਲਿਸ ਕੌਪ ਤਿਆਰ ਕਰਨ ਦੇ ਵਿੱਚ। ਆਮ ਲੋਕਾਂ ਦਾ ਹੀ ਪੈਸਾ, ਉਹ ਟੈਕਸ ਪੇਅਰ ਦਾ ਪੈਸਾ ਜੀ। ਤੇ ਅੱਜ ਉਹ ਬਣੇ ਕੀ ਫਿਰਦੇ ਆ? ਚੌਂਕੀਦਾਰ, ਲਿਹਾਜ਼ਦਾਰ। ਕੋਈ ਸਿਆਸੀ ਲੋਕਾਂ ਵਾਸਤੇ ਟਾਕੀ ਖੋਲ੍ਹਣ ਲੱਗਿਆ ਹੋਇਆ, ਕੋਈ ਸਿਆਸੀ ਲੋਕਾਂ ਦੀ ਰੀਲ ਬਣਾਉਣ ਲੱਗਿਆ ਵਾ ਫੋਨ ਫੜ ਕੇ, ਕੋਈ ਵੀਡੀਓ ਕੈਪਚਰ ਕਰਦਾ ਪੁਲਿਸ ਮੁਲਾਜ਼ਮ, ਕੋਈ ਇਹਨਾਂ ਦੀ ਪਾਣੀ ਦੀ ਬੋਤਲ ਚੱਕੀ ਫਿਰਦਾ, ਕੋਈ ਇਹਨਾਂ ਦੇ ਘਰ ਵਾਲੀ ਦੇ ਸੈਂਡਲ ਚੱਕੀ ਫਿਰਦਾ, ਕੋਈ ਇਹਨਾਂ ਦੇ ਘਰ ਵਾਲੀ ਦੇ ਬੈਗ ਚੱਕਦਾ ਫਿਰਦਾ, ਕੋਈ ਇਹਨਾਂ ਦੇ ਕੱਪੜੇ ਰੱਖਦਾ ਫਿਰਦਾ, ਕੋਈ ਇਹਨਾਂ ਦੇ ਕੁੱਤੇ ਘੁਮਾਉਂਦਾ ਫਿਰਦਾ। ਮੈਨੂੰ ਦੱਸੋ ਜੀ, ਅੱਜ ਜਿੰਨੇ ਵੀ ਪੁਲਿਸ ਟੈਸਟ ਪਾਸ ਕਰਕੇ ਆ ਜਵਾਨ ਨੇ, ਇਹ ਕਾਹਦੇ ਵਾਸਤੇ ਬਣੇ ਨੇ? ਇਹਨਾਂ ਵਾਸਤੇ ਜੀ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਇਓ ਜੀ ਸਾਹਮਣੇ, ਆਹ ਮੁੰਡਾ ਆ ਰਿਹਾ ਪੁਲਿਸ ਵਾਲਾ, ਠੀਕ ਹੈ ਜੀ, ਇਹ ਪੁਲਿਸ ਵਾਲਾ ਬਾਈ ਆ, ਇਹਨੇ ਕਿੰਨੇ ਟੈਸਟ ਪਾਸ ਕੀਤੇ ਹੋਣਗੇ? ਕਿੰਨਾ ਨੌਜਵਾਨ ਤਕੜਾ ਹੈ, ਕਿੰਨਾ ਸੋਹਣਾ ਸੁਨੱਖਾ ਜੱਚਦਾ, ਕਿੰਨੇ ਰੋਹਬ ਨਾਲ ਤੁਰਦਾ। ਤੇ ਇਹਨਾਂ ਨੂੰ ਕੀ ਬਣਾਇਆ ਵਾ ਸਿਆਸੀ ਲੋਕਾਂ ਨੇ? ਵੀ ਕਦੇ ਟਾਕੀ ਖੋਲ੍ਹ ਲਾ, ਕਦੇ ਲਾ ਦੇ, ਕਦੇ ਪਾਣੀ ਦੀ ਬੋਤਲ ਚੱਕ ਲਿਆ, ਕਦੇ ਫੋਨ ਰੱਖ ਦੇ, ਕਦੇ ਫੜਾ ਦੇ, ਕਦੇ ਘਰ ਵਾਲੀ ਦੇ ਸੈਂਡਲ ਚੱਕ ਲਾ। ਆਹ ਬਣਾ ਕੇ ਰੱਖਤਾ ਇਹਨਾਂ ਨੌਜਵਾਨਾਂ ਨੂੰ। ਇਹਨਾਂ ਨੂੰ ਪੁੱਛੇ ਵੀ ਇਹਨਾਂ ਨੇ 5 ਵਜੇ ਉੱਠ ਕੇ ਜਿਹੜੀਆਂ ਤਿਆਰੀਆਂ ਕਰਦੇ ਤੇ ਉਹ ਇਹਨਾਂ ਕੰਮਾਂ ਵਾਸਤੇ ਕਰਦੇ ਤੇ ਵੀ ਕਿਸੇ ਦੀ ਪਾਣੀ ਵਾਲੀ ਬੋਤਲ ਚੱਕਣੀ ਹੈ? ਪੁਲਿਸਿੰਗ ਵਾਸਤੇ ਸੀਗੀ। ਪੁਲਿਸਿੰਗ ਹੋ ਨਹੀਂ ਰਹੀ, ਇਹਨਾਂ ਨੂੰ ਕਰਨੀ ਚਾਹੀਦੀ ਹੈ ਪੁਲਿਸਿੰਗ। ਇਹ ਜਿਹੜੇ IPS ਬਣੇ ਨੇ, ਇਹ ਨਾ ਇਸ ਕੰਮ ਵਾਸਤੇ ਮਿਹਨਤਾਂ ਕਰੀਆਂ ਤੀ ਇਹਨਾਂ ਨੇ ਵੀ ਗੂੰਗੇ ਬਣਨਾ ਇਹਨਾਂ ਨੇ। ਇਹਨਾਂ ਦੀ ਡਿਊਟੀ ਸੀ, ਇਹਨਾਂ ਨੇ ਕਿਤਾਬਾਂ ਵਿੱਚ ਕੀ ਪੜ੍ਹਿਆ? ਸਮਾਜ ਨੂੰ ਚੰਗਾ ਅਨੁਸ਼ਾਸਨ, ਚੰਗਾ ਪ੍ਰਸ਼ਾਸਨ ਦੇਣਾ। ਪੁਲਿਸਿੰਗ ਦਾ ਪਹਿਲਾ ਸਿਧਾਂਤ ਇਹ ਆ ਵੀ ਜਿੱਥੇ ਕਿਤੇ ਧੱਕਾ ਹੋ ਰਿਹਾ ਸੁਸਾਇਟੀ ਦੇ ਵਿੱਚ, ਉਹਨੂੰ ਬੈਲੈਂਸ ਕਰਨਾ, ਔਰ ਜਿਹੜੇ ਗਲਤ ਅਨਸਰ ਆ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਆ, ਜੋ ਹੈ ਜਿਵੇਂ ਹੈ ਉਵੇਂ ਕਰਨੀ ਆ।
ਪੁਲਿਸ ਹੁੰਦੀ ਲੋਕਾਂ ਦੀ ਰੱਖਿਆ ਦੇ ਲਈ ਹੈ, ਪਰ ਇੱਥੇ ਇਹ ਹੋ ਰਿਹਾ ਕਿ ਪੁਲਿਸ ਡਰਾ ਰਹੀ ਹੈ ਉਹਨਾਂ ਨੂੰ ਕਿ ਤੁਸੀਂ ਹਿਸਾਬ ਲਾ ਲਿਓ ਜੇਕਰ ਆਵਾਜ਼ ਚੱਕੀ ਜਾਂ ਕੋਈ ਵੀਡੀਓ ਪਾਈ, ਵੀਡੀਓ ਡਿਲੀਟ ਕਰਾ ਰਹੀ ਹੈ ਪੁਲਿਸ ਤਾਂ ਇਹ ਕੰਮ।
ਪਬਲਿਕ ਇੰਟਰਸਟ ਨੂੰ ਮੁੱਖ ਰੱਖ ਕੇ ਪੁਲਿਸ ਨੇ ਆਪਣਾ ਕੰਮ ਕਰਨਾ ਹੁੰਦਾ, ਪਰ ਪੋਲੀਟੀਕਲੀ ਇੰਟਰਸਟ ਨੂੰ ਮੁੱਖ ਰੱਖ ਕੇ ਪੁਲਿਸ ਕੰਮ ਕਰ ਰਹੀ ਆ। ਜੇ ਪੁਲਿਸ ਆਪਣੀ ਡਿਊਟੀ ਸਹੀ ਕਰਦੀ ਤਾਂ ਮੇਰੇ ਖਿਆਲ ਦੇ ਵਿੱਚ ਅੱਜ ਜਿੰਨੇ ਲੋਕ ਇਕੱਠੇ ਹੋ ਕੇ ਉਰੇ ਆਏ ਨੇ ਤੇ ਆ ਪੁਤਲੇ ਫੂਕੇ ਆ, ਇਹ ਲੋੜ ਨਹੀਂ ਸੀ ਪੈਣੀ ਜੀ, ਜੇ ਪੁਲਿਸ ਆਪਣੀ ਡਿਊਟੀ ਕਰ ਦਿੰਦੀ। ਹੁਣ ਵੀ ਪੁਲਿਸ ਨੂੰ ਅਪੀਲ ਆ ਵੀ ਇੱਦੋਂ ਪਹਿਲਾਂ ਕਿ ਇਹ ਬਹੁਤ ਬੜੀ ਹੋ ਜਾਵੇ ਚੀਜ਼, ਹੁਣ ਵੀ ਅਕਲ ਨੂੰ ਹੱਥ ਮਾਰੋ, ਜੋ ਤੁਹਾਡੀ ਡਿਊਟੀ ਬਣਦੀ ਆ ਉਹ ਕਰੋ, ਘੱਟੋ ਘੱਟ ਉਹ ਤਾਂ ਕਰੋ। ਨਹੀਂ ਕਰ ਰਹੇ ਜੀ, ਇਹੀ ਰੂਪ ਹੈ। ਕਾਰਨ ਕੀ ਹੈ ਇਹਦਾ? ਕਾਰਨ ਫਿਰ ਬਾਰ-ਬਾਰ ਫਿਰ ਲੋਕ ਕਹਿੰਦੇ ਨੇ ਵੀ ਸਾਡੇ ਫਲਾਣੇ ਬਾਰੇ ਬੋਲਤਾ, ਸਾਡੇ ਫਲਾਣੇ ਬਾਰੇ ਬੋਲਤਾ। ਹੁਣ ਕਿਉਂ ਨਾ ਬੋਲੀਏ ਜੀ, ਕੀ ਕਰੀਏ? ਪਿੱਛੇ ਕੌਣ ਆ? ਪਿੱਛੇ ਕੋਈ ਨਾ ਕੋਈ ਸਿਆਸੀ ਤਾਕਤ ਹੈ ਜੀ, ਲੋਕਲ MLA ਆ ਜਾਂ ਕੋਈ ਮਿਨਿਸਟਰ ਆ ਜਾਂ ਫਿਰ ਮੁੱਖ ਮੰਤਰੀ ਆ, ਕੋਈ ਨਾ ਕੋਈ ਸ਼ਹਿ ਤਾਂ ਹੈਗੀ ਉਹਨਾਂ ਨੂੰ, ਜਿਹੜੇ ਸ਼ਰੇਆਮ ਗੁੰਡਾਗਰਦੀ ਕਰਕੇ ਇੱਕ ਪੱਤਰਕਾਰ ਨੂੰ ਕੁੱਟ ਕੇ ਛਾਤੀ ਥਾਪੜਦੇ ਅੱਜ ਵੀ ਕਰ ਲਓ ਜੋ ਕਰਨਾ। ਇਹ ਬਿਨਾਂ ਸਿਆਸੀ ਪੁਸ਼ਤ ਪਨਾਹੀ ਤੋਂ ਇਹ ਚੀਜ਼ ਹੋ ਨਹੀਂ ਸਕਦੀ ਜੀ, ਕਿਤੇ ਨਾ ਕਿਤੇ ਪਿੱਛੇ ਸਿਆਸੀ ਲੋਕ ਖੜੇ ਨੇ।
ਇਹ ਸਰਕਾਰ ਉਹੀ ਹੈ ਜਿਹੜੀ ਪਹਿਲਾਂ ਕਹਿੰਦੀ ਰਹੀ ਹੈ ਕਿ ਜਿਹੜੀ ਗੁੰਡਾਗਰਦੀ ਹੈ ਜਾਂ ਸਾਰਾ ਕੁਝ ਹੈ, ਇਹ ਪਹਿਲਾਂ ਵਾਲੀਆਂ ਸਰਕਾਰਾਂ ਕਰਦੀਆਂ ਸੀ, ਅਸੀਂ ਤਾਂ ਸਾਡੇ ਤਾਂ ਆਮ ਮੁੰਡੇ ਨੇ, ਆਮ ਘਰਾਂ ਦੇ ਮੁੰਡੇ ਉੱਠ ਕੇ ਸਾਹਮਣੇ ਆਏ ਨੇ। ਪਰ ਜਿਹੜਾ ਕੁਝ ਵਾਪਰ ਰਿਹਾ, ਪਹਿਲਾਂ ਮੰਨ ਕੇ ਚੱਲੀਏ ਆਪਾਂ ਚੈਨਲ ਬੰਦ ਕਰਵਾਏ, ਉਸ ਤੋਂ ਬਾਅਦ ਪੱਤਰਕਾਰਾਂ ਉੱਤੇ ਪਰਚੇ ਹੁੰਦੇ ਨੇ, ਪਰ ਹੁਣ ਕੁੱਟਮਾਰ ਤੇ ਉਤਰ ਆਏ ਨੇ। ਕੀ ਲੱਗਦਾ ਹੈ ਮਤਲਬ ਇਸੇ ਤਰੀਕੇ ਨਾਲ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਕਤਲ ਹੋ ਸਕਦੇ ਇਹਨਾਂ ਦੇ?
ਅਸਲ ਦੇ ਵਿੱਚ ਨਾ ਇਹ ਸਰਕਾਰ ਕਰਨ ਲੱਗੀ ਹੋਈ, ਜਿਹੜਾ ਪਿੱਛੇ ਜੇ ਬਿਆਨ ਆਇਆ ਸੀ ਸਾਮ ਦਾਮ ਦੰਡ ਭੇਤ, ਮਾਰ ਕੁੱਟ ਜੇ ਵੋ ਫਲਾਣਾ ਢਮਕਾਣਾ, ਇਹ ਅਸਲ ਦੇ ਵਿੱਚ ਉਹ ਲਾਗੂ ਹੋਣ ਲੱਗ ਗਈ ਚੀਜ਼। ਹਰ ਉਹ ਆਵਾਜ਼ ਮੈਂ ਸ਼ਬਦ ਇਹ ਨਹੀਂ ਵਰਤੂੰਗਾ ਵੀ ਜਿਹੜੀ ਇਹਨਾਂ ਦੇ ਖਿਲਾਫ ਹੈ, ਨੈਵਰ ਐਵਰ।
ਜੀ
ਹਰ ਉਹ ਆਵਾਜ਼ ਜਿਹੜੀ ਇਹਨਾਂ ਦੀ ਸੱਚਾਈ ਸਾਹਮਣੇ ਲਿਆ ਰਹੀ ਹੈ, ਇਹ ਉਹਨੂੰ ਦੱਬਣ ਲੱਗੇ ਹੋਏ ਨੇ। ਖਿਲਾਫ ਨਹੀਂ ਹੈ। ਰਣਜੀਤ ਸਿੰਘ ਗਿੱਲ ਦੀ ਜਿਹੜੀ ਐਕਟੀਵਿਟੀ ਆ, ਉਹ ਸਰਕਾਰ ਦੇ ਖਿਲਾਫ ਨਹੀਂ ਹੈ, ਉਹਦੀ ਇਮਾਨਦਾਰ ਐਕਟੀਵਿਟੀ ਹੈ ਉਸ ਬੰਦੇ ਦੀ, ਉਹਨੇ ਉਹ ਕੀਤੀ, ਪਰੰਤੂ ਸਰਕਾਰ ਦੱਬਣ ਲੱਗੀ ਹੈ। ਕਿਉਂ? ਕਾਰਨ ਕਿਉਂਕਿ ਸਰਕਾਰ ਦੀ ਜਿਹੜੀ ਗੰਦਗੀ ਹੈ ਨਾ, ਸਰਕਾਰ ਦੀ ਅਸਲ ਸੱਚਾਈ ਹੈ, ਉਹ ਸਾਹਮਣੇ ਆ ਜਾਣੀ ਹੈ। ਸਰਕਾਰ ਕਹਿੰਦੀ ਅਸੀਂ ਇਮਾਨਦਾਰ ਹਾਂ। ਹੁਣ ਇਹ ਜਿਹੜੀਆਂ ਕਾਰਵਾਈਆਂ ਨੇ, ਇਹ ਦਿਖਾ ਰਹੀਆਂ ਨੇ ਵੀ ਭਗਵੰਤ ਮਾਨ ਦੀ ਪੱਗ ਬੰਨ੍ਹ ਕੇ ਵੀ ਚੋਰੀ ਕਰਨ ਲੱਗੇ ਹੋਏ ਨੇ ਲੋਕ। ਇਹ ਚੀਜ਼ ਹੈ ਜੀ, ਔਰ ਬੜਾ ਮਾੜਾ ਰੂਪ ਹੈ ਇਹ, ਮਾੜੇ ਸਮਾਜ ਦੀ ਸਿਰਜਣਾ ਕਰ ਰਹੇ ਨੇ। ਭੁਗਤਣਾ ਸਭ ਨੂੰ ਪਊਗਾ ਜੀ, ਪਰ ਪੰਜਾਬ ਪਿੱਛੇ ਨਹੀਂ ਮੁੜਦਾ, ਪੰਜਾਬ ਬਦਲ ਦੂਗਾ ਇਹਨਾਂ ਨੂੰ ਵੀ। ਕੋਈ ਗੱਲ ਨਹੀਂ ਹੈ ਜੀ, ਕੋਈ ਗੱਲ ਨਹੀਂ। ਅਗਲੀ ਜਿਹੜੀ ਕਾਰਵਾਈ ਹੋਊਗੀ ਵੱਡੇ ਪੱਧਰ ਤੇ ਹੋਊਗੀ ਔਰ ਪੱਤਰਕਾਰ ਭਾਈਚਾਰੇ ਦੇ ਨਾਲ। ਇਹੀ ਤਾਂ ਗਿਣਵੇਂ ਚੁਣਵੇਂ ਪੱਤਰਕਾਰ ਨੇ ਬਾਈ ਜੀ। ਕਦੇ ਮਨਿੰਦਰ ਤੇ ਅਟੈਕ ਆ ਜਾਂਦਾ ਹੈ, ਕਦੇ ਰਤਨ ਤੇ ਆ ਜਾਂਦੀ ਹੈ ਗੱਲ, ਕਦੇ ਮਨਦੀਪ ਤੇ ਆ ਜਾਂਦੀ ਹੈ, ਹੁਣ ਰਣਜੀਤ ਤੇ ਆ ਗਈ। ਮੈਂ ਤਾਂ ਸ਼ੁਕਰ ਕਰਦਾ, ਚਲੋ ਜੇ ਇਹਨਾਂ ਤੇ ਕੋਈ ਕਾਰਵਾਈ ਹੁੰਦੀ ਨਾ, ਘੱਟੋ ਘੱਟ ਸਾਨੂੰ ਹੌਸਲਾ ਰਹਿੰਦਾ ਵੀ ਸ਼ੁਕਰ ਹੈ ਕੋਈ ਨਾ ਕੋਈ ਪੱਤਰਕਾਰਤਾ ਜਿਉਂਦੀ ਆ ਕਿਤੇ ਨਾ ਕਿਤੇ। ਨਹੀਂ ਬਾਕੀ ਤਾਂ ਗੁੰਗੇ ਹੀ ਹੋਏ ਵੇ ਬਾਈ ਜੀ। ਚਾਂਦੀ ਦੇ ਛਿੱਲੜਾਂ ਪਿੱਛੇ, ਚਾਂਦੀ ਦੇ ਸਿੱਕਿਆਂ ਦੇ ਪਿੱਛੇ ਪੱਤਰਕਾਰਤਾ ਦੇ ਵਿੱਚ ਵੀ ਬਹੁਤ ਲੋਕ ਐਸੇ ਨੇ ਜਿਹੜੇ ਘਾਣ ਕਰਨ ਲੱਗੇ ਹੋਏ ਪੱਤਰਕਾਰਤਾ ਦਾ ਜੀ। ਮੇਰੀ ਉਹਨਾਂ ਨੂੰ ਵੀ ਅਪੀਲ ਆ ਵੀ ਇਹ ਤੁਹਾਡੇ ਲੋਕਾਂ ਦੀ ਹੀ ਇਹ ਚੀਜ਼ ਸਿਰਜਣਾ ਜਿਹੜੀ ਅੱਜ ਇਹਨਾਂ ਲੋਕਾਂ ਦੇ ਨਾਲ ਹੋ ਰਹੀ ਆ, ਤੇ ਸਮਾਂ ਆਊਗਾ ਤੁਹਾਡੇ ਨਾਲ ਵੀ ਲੋਕ ਕਰਨਗੇ, ਹੋਊਗਾ ਜੀ ਉਹਨਾਂ ਨਾਲ ਵੀ। ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜੀ, ਬਸ ਇੰਨੀ।
ਬਹੁਤ ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ, ਧੰਨਵਾਦ।